ਹੋਣਗੇ, ਉਹਨਾਂ ਨੇ ਰੋਕਿਆ ਨਹੀਂ, ਕੋਈ ਰੋਕ ਟੋਕ ਨਹੀਂ ਕੀਤੀ ਕੋਈ।
ਜੀ ਨਹੀਂ, ਤੁਹਾਨੂੰ ਜੇ ਤੁਸੀਂ ਸਿੱਧਾ ਸਿੱਧਾ ਗਗਨ ਦਾ ਨਾਮ ਲੈ ਰਹੇ ਹੋ ਜਾਂ ਤੁਸੀਂ ਦੂਸਰੀ ਧਿਰ ਕਹਿ ਰਹੇ ਹੋ, ਤੁਹਾਨੂੰ ਕੀ ਤੁਸੀਂ ਤੁਹਾਨੂੰ ਕੀ ਵਿਸ਼ਵਾਸ ਹੈ ਜਾਂ ਤੁਹਾਡੇ ਕੋਲ ਵੀਡੀਓ ਕਲਿੱਪ ਹੈ ਕਿ ਗਗਨ ਹੁਣਾਂ ਦੀ ਹੀ ਪਾਰਟੀ ਨੇ ਆ ਕੇ ਬੇਅਦਬੀ?
ਨਹੀਂ, ਉਹ
ਤੋਂ ਦੁਬਾਰਾ ਫਿਰ ਤੋਂ ਇਸ ਮੰਦਿਰ ਦਾ ਜਿਹੜਾ ਮਸਲਾ ਦੁਬਾਰਾ ਫਿਰ ਤੋਂ ਭਖਦਾ ਨਜ਼ਰ ਆ ਰਿਹਾ ਹੈ। ਤਾਂ ਇਸ ਮਸਲੇ ਨੂੰ ਤੁਸੀਂ ਬਹਿ ਕੇ ਨ- ਸੁਲਝਾਉਣ ਦੀ ਕੋਸ਼ਿਸ਼ ਕੀਤੀ?
ਅਸੀਂ ਬਿਲਕੁਲ ਕੀਤੀ ਸੀਗੀ। ਅਸੀਂ ਕਮੇਟੀ, ਪ੍ਰਸ਼ਾਸਨ ਦੇ ਅਧਿਕਾਰੀ ਆਏ ਸੀਗੇ, ਕਮੇਟੀ ਮੈਂਬਰ।
ਪ੍ਰਸ਼ਾਸਨ ਦੇ ਅਧਿਕਾਰੀ ਆਏ ਸੀ? ਸਤਿਕਾਰਯੋਗ ਸਾਥੀਓ, ਤੁਸੀਂ ਦੇਖ ਰਹੇ ਹੋ Dravid channel. ਸੋ ਅੱਜ ਫਿਰ ਤੋਂ ਅਸੀਂ ਨਕੋਦਰ ਦਾ ਅ, ਨਕੋਦਰ ਦੇ ਨਜ਼ਦੀਕ ਪੈਂਦਾ ਪਿੰਡ ਨੂਰਪੁਰ ਚੱਠਾ ਦੇ ਵਿੱਚ ਮੌਜੂਦ ਹਾਂ। ਸੋ ਦੁਬਾਰਾ ਫਿਰ ਤੋਂ ਇਸ ਮੰਦਿਰ ਦਾ ਜਿਹੜਾ ਮਸਲਾ ਦੁਬਾਰਾ ਫਿਰ ਤੋਂ ਭਖਦਾ ਨਜ਼ਰ ਆ ਰਿਹਾ ਹੈ। ਤੁਹਾਨੂੰ ਅ, ਜਿਹੜੀਆਂ ਤਸਵੀਰਾਂ ਦਿਖਾਉਂਦੇ ਆ ਕਿ ਅ, ਭਗਵਾਨ ਵਾਲਮੀਕੀ ਮਹਾਰਾਜ ਦਾ ਜਿਹੜਾ ਪਾਵਨ ਪ੍ਰਗਟ ਦਿਵਸ ਬੜੀਆਂ ਸ਼ਰਧਾ ਭਾਵਨਾ ਦੇ ਨਾਲ ਅ, ਮਨਾਇਆ ਗਿਆ। ਅ, ਛੇਵੇਂ ਮਹੀਨੇ ਜਿਹੜਾ ਆ ਇਸ ਮੰਦਿਰ ਦਾ ਪਹਿਲਾਂ ਵੀ ਇੱਕ ਫੈਸਲਾ ਲਿਆ ਗਿਆ ਸੀ, ਦੋਵਾਂ ਧਿਰਾਂ ਨੂੰ ਬਿਠਾ ਕੇ ਜਿਹੜਾ ਇੱਕ ਫੈਸਲਾ ਕਰ ਦਿੱਤਾ ਗਿਆ ਸੀ। ਪਰ ਹੁਣ ਜਿਹੜਾ ਆ ਅੱਜ ਪਾਵਨ ਪ੍ਰਗਟ ਦਿਵਸ ਕੱਲ ਮਨਾ ਕੇ ਹਟੇ ਹੀ ਆ ਔਰ ਫਿਰ ਤੋਂ ਇੱਕ ਨਵਾਂ ਮਸਲਾ ਖੜਾ ਹੋ ਗਿਆ ਹੈ। ਸੋ ਤੁਹਾਨੂੰ ਦਿਖਾਵਾਂਗੇ ਕਿ ਅ, ਇਸ ਮੰਦਿਰ ਦੇ ਵਿੱਚ ਜਿਹੜੇ ਪਿੰਡ ਦੇ ਅ, ਵੀ ਜਿਹੜੇ ਆ ਸੰਗਤਾਂ ਮੌਜੂਦ ਨੇ ਔਰ ਦ- ਪੰਡਤ ਦੇ ਪਿੰਡ ਦੇ ਵਾਲਿਆਂ ਦਾ ਕਹਿਣਾ ਆ ਕਿ ਬੇਅਦਬੀ ਹੋਈ ਆ। ਬੇਅਦਬੀ ਕੀ ਹੋਈ ਆ, ਕੀ ਮਾਮਲਾ ਆ, ਸਾਰੀ ਗੱਲਬਾਤ ਕਰਾਂਗੇ। ਪਿੰਡ ਦੇ ਸੰਗਤ ਵੀ ਆਪਣੇ ਨਾਲ ਮੌਜੂਦ ਆ ਔਰ ਪ੍ਰਗਟ ਦਿਵਸ ਬੜੇ ਸ਼ਰਧਾ ਦੇ ਨਾਲ ਮਨਾਇਆ ਗਿਆ। ਔਰ ਜੇ ਗੱਲ ਕਰਦੇ ਆ ਤੇ ਇਸ ਪਿੰਡ ਦਾ ਜਿਹੜਾ ਮਸਲਾ ਪਹਿਲਾਂ ਵੀ ਬੜਾ ਭਖਿਆ ਸੀ, ਤੁਸੀਂ ਸਾਰਿਆਂ ਨੇ ਦੇਖਿਆ, ਪਰ ਹੁਣ ਹੁਣ ਵੀ ਜਿਹੜਾ ਤੁਹਾਨੂੰ ਆਪਾਂ ਲਾਈਵ ਤਸਵੀਰਾਂ ਦਿਖਾਉਂਦੇ ਆ ਵੀ ਸਾਰੀ ਗੱਲ ਕੀ ਹੋਈ ਆ, ਸਾਰਾ ਮਾਮਲਾ ਕੀ ਆ ਕਿ ਮਹਾਰਾਜ ਜੀ ਦਾ ਪ੍ਰਗਟ ਦਿਵਸ ਵੀ ਬੜਾ ਵਧੀਆ ਤਰੀਕੇ ਨਾਲ ਮਨਾਇਆ ਔਰ ਹੁਣ ਦੁਬਾਰਾ ਫਿਰ ਤੋਂ ਕੀ ਐਸੀ ਘਟਨਾ ਹੋ ਗਈ ਕਿ ਦੁਬਾਰਾ ਫਿਰ ਤੋਂ ਜਿਹੜਾ ਆ ਆਪਸੀ ਦੋ ਧਿਰਾਂ ਜਿਹੜੀਆਂ ਆ ਫਿਰ ਟਕਰਾਵ ਦੇ ਵਿੱਚ ਆ ਗਈਆਂ ਨੇ। ਸੋ ਪ੍ਰਸ਼ਾਸਨ ਵੀ ਪਹੁੰਚਾ ਸੀ, ਪ੍ਰਸ਼ਾਸਨ ਨੇ ਕੀ ਵਿਸ਼ਵਾਸ ਦਿਵਾਇਆ, ਜਾਂ ਫਿਰ ਜੇ ਤੁਹਾਨੂੰ ਇੱਕ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਪ੍ਰਸ਼ਾਸਨ ਦੇ ਸਰਕਾਰੀ ਕੈਮਰੇ ਵੀ ਲੱਗੇ ਨੇ ਔਰ ਪ੍ਰਸ਼ਾਸਨ ਦੇ ਦੋ ਜਿਹੜੇ ਅਧਿਕਾਰੀ ਮੌਜੂਦ ਰਹਿੰਦੇ ਨੇ ਹਮੇਸ਼ਾ ਇੱਥੇ। ਸੋ ਗੱਲਬਾਤ ਕਰਾਂਗੇ, ਅ, ਅ, ਸੰਗਤ ਵੀ ਇੱਥੇ ਮੌਜੂਦ ਆ, ਸੰਗਤ ਦੇ ਨਾਲ ਵੀ ਗੱਲਬਾਤ ਕਰਾਂਗੇ ਕੀ ਕੀ ਮਾਮਲਾ, ਸਾਰਾ ਮਾਮਲਾ ਹੋਇਆ ਕੀ ਸੀ। ਆਓ ਤੁਹਾਡੀ ਗੱਲਬਾਤ ਕਰਵਾਉਂਦੇ ਆ ਸੰਗਤ ਦੇ ਨਾਲ। ਹਾਂਜੀ ਜੀਵਨ ਜੀ, ਜੈ ਵਾਲਮੀਕੀ ਮਹਾਰਾਜ ਜੀ, ਕੀ ਕੀ ਘਟਨਾ ਹੋਈ ਹੁਣ ਅੱਜ? ਜਿਵੇਂ ਤੁਸੀਂ ਅਹ, ਕਿਹਾ ਕਿ ਬੇਅਦਬੀ ਹੋਈ, ਕਿਹੜੀ ਬੇਅਦਬੀ ਹੋਈ, ਕੀ ਹੋਇਆ ਮਾਮਲਾ?
ਵਰਦੀ ਇੱਦਾਂ ਹੋਈ ਹੈ ਮਹਾਰਾਜ ਜੀ, ਅਸੀਂ ਪ੍ਰਕਾਸ਼ ਕੀਤਾ ਜੀ ਮਹਾਰਾਜ ਦਾ, ਅਖੰਡ ਪਾਠ ਸਾਹਿਬ ਰੱਖੇ ਸੀਗੇ ਕੱਲ੍ਹ, ਭੋਗ ਪਾ ਤੇ ਅਸੀਂ ਕਰੀਬ ਕੋਈ ਬਾਰਾਂ ਸਾਢੇ ਬਾਰਾਂ ਵਜੇ।
ਜੀ।
ਉਸ ਤੋਂ ਬਾਅਦ ਅਸੀਂ ਸਹਿਜ ਪਾਠ ਦਾ ਸੰਗਤ ਦਾ ਸੀਗਾ ਵੀ ਇੱਕ ਸਾਂਝਾ ਸੁੱਖ ਸ਼ਾਂਤੀ ਵਾਸਤੇ ਸਹਿਜ ਪਾਠ ਰੱਖਾਂਗੇ।
ਜੀ।
ਸਹਿਜ ਪਾਠ ਦਾ ਅਸੀਂ ਆਰੰਭ ਕਰ ਲਿਆ ਸੀ, ਅਸੀਂ ਸਪੀਕਰ 'ਚ ਲਾਊਂਚ ਕੀਤਾ ਨਹੀਂ, ਵੈਸੇ ਅਸੀਂ ਕਰ ਲਿਆ, ਅਰਦਾਸ ਬੇਨਤੀ ਕਰਕੇ ਰੱਖ ਲਿਆ ਸੀ।
ਜੀ। ਜੀ।
ਉਹ ਅੱਜ ਅਸੀਂ ਉਹ ਕਰਕੇ ਉਸ ਤੋਂ ਬਾਅਦ ਅਸੀਂ ਚਲੇ ਗਏ, ਸਾਰੇ ਘਰਾਂ ਨੂੰ ਚਲੇ ਗਏ ਸਾਰੇ, ਤਕਰੀਬਨ ਦਸ ਕੁ ਵਜੇ ਨਾਲ ਸਾਰੀ ਸਫਾਈ ਸਫੂਈ ਕਰਕੇ ਚਲੇ ਗਏ।
ਜੀ।
ਜਦੋਂ ਅਸੀਂ ਵਾਪਸੀ 'ਚ ਸਾਢੇ ਕੁ ਚਾਰ ਵਜੇ ਅਸੀਂ ਆਏ, ਪਾਸੀ ਪਾਠੀ ਸਾਹਿਬ ਵੀ ਆਏ ਹੋਏ ਸੀਗੇ।
ਜੀ।
ਜਦੋਂ ਅਸੀਂ ਆਣ ਕੇ ਦੇਖਿਆ ਤਾਂ ਇੱਥੋਂ ਪਾਲਕੀ ਸਾਹਿਬ ਥੱਲੇ ਰੱਖਿਆ ਸੀਗਾ ਤੇ ਮਹਾਰਾਜ ਦਾ ਜਿਹੜਾ ਸਰੂਪ ਅੰਗ ਅ, ਸੀਗਾ ਸੁੱਖਾਸਨ, ਉਹ ਉੱਪਰ ਲਿਜਾ ਕੇ ਸੱਚਖੰਡ ਦੇ ਵਿੱਚ ਜਿੰਦਾ ਲਾਇਆ।
ਜੀ। ਉਹ ਕਿਹਨਾਂ ਵੱਲੋਂ ਰੱਖਿਆ ਗਿਆ ਤੂੰ?
ਉਹ ਜਿਹੜੀ ਦੂਜੀ ਧਿਰ ਆ ਜੀ ਆਪਣੇ ਦੀ ਗਗਨ ਪਾਰਟੀ ਵਾਲੀ, ਇਹਨਾਂ ਨੇ ਹੁਣ ਰੱਖਿਆ ਕਿਹਨੇ ਆ ਉਹਦੇ ਤੇ ਸਾਨੂੰ ਪੱਕਾ ਪੂਰਾ ਕਨਫਰਮ ਨੀਗਾ ਵੀ ਕਿਹਨੇ ਰੱਖਿਆ ਕਿੱਦਾਂ।
ਜੀ। ਜੀ। ਨਹੀਂ, ਕੀ ਤੁਹਾਡੇ ਕੋਲ ਤਾਂ ਤੁਹਾਡੇ ਇੱਥੇ ਕੈਮਰੇ ਵੀ ਲੱਗੇ ਨੇ, ਪ੍ਰਸ਼ਾਸਨ ਦੇ ਅਧਿਕਾਰੀ ਵੀ ਨੇ, ਉਹਨਾਂ ਦੀ ਦੇ ਉਹਨਾਂ ਦੀ ਨਿਗਾਹ ਦੇ ਵਿੱਚ ਇਹ ਕੰਮ ਹੋਇਆ?
ਤੇ ਇਹ ਨ- ਪ੍ਰਸ਼ਾਸਨ ਨੂੰ ਉਸ ਟਾਈਮ ਤੇ ਸੀਗਾ, ਉਹ ਕਹਿੰਦੇ ਅਸੀਂ ਵੇਖਿਆ ਵਾ, ਜਿਹੜੇ ਥੱਲੇ ਦੋ ਮੁਲਾਜ਼ਮ ਡਿਊਟੀ ਤੇ ਸੀਗੇ, ਅਸੀਂ ਵੇਖਿਆ ਉਹਨਾਂ ਨੂੰ।
ਜੀ। ਜੀ।
ਪਰ ਉਹ ਕਹਿੰਦੇ ਵੀ ਅਸੀਂ ਕਿਹਾ ਵੀ ਮੱਥਾ ਟੇਕਣ ਆਏ ਹੋਣਗੇ ਜਾਂ ਕਿੱਦਾਂ ਆਏ ਹੋਣਗੇ, ਉਹਨਾਂ ਨੇ ਰੋਕਿਆ ਨਹੀਂ, ਕੋਈ ਰੋਕ ਟੋਕ ਨਹੀਂ ਕੀਤੀ ਕੋਈ।
ਜੀ। ਨਹੀਂ, ਤੁਹਾਨੂੰ ਜੇ ਤੁਸੀਂ ਸਿੱਧਾ ਸਿੱਧਾ ਗਗਨ ਦਾ ਨਾਮ ਲੈ ਰਹੇ ਹੋ ਜਾਂ ਤੁਸੀਂ ਦੂਸਰੀ ਧਿਰ ਕਹਿ ਰਹੇ ਹੋ, ਤੁਹਾਨੂੰ ਕੀ ਤੁਸੀਂ ਤੁਹਾਨੂੰ ਕੀ ਵਿਸ਼ਵਾਸ ਹੈ ਜਾਂ ਤੁਹਾਡੇ ਕੋਲ ਵੀਡੀਓ ਕਲਿੱਪ ਹੈ ਕਿ ਗਗਨ ਹੁਣਾਂ ਦੀ ਹੀ ਪਾਰਟੀ ਨੇ ਆ ਕੇ ਬੇਅਦਬੀ ਕੀਤੀ?
ਨਹੀਂ, ਉਹ ਕੀ ਨਹੀਂ ਕੀਤਾ, ਹੁਣ ਗਗਨ ਨੂੰ ਇਕੱਲੇ ਨੂੰ ਨਹੀਂ ਕਹਿੰਦੇ ਵੀ ਕੀਤਾ ਤੇ ਇਹਨਾਂ ਦੇ ਬੰਦਿਆਂ ਨੇ, ਜੇ ਸਾਡੇ ਬੰਦਿਆਂ ਕਿਸੇ ਨੇ ਨਹੀਂ ਕੀਤਾ ਇਹੋ ਜਿਹਾ ਸ਼ਰਾਰਤ ਕੋਈ ਵੀ ਕੀਤਾ ਤੇ ਇਹਨਾਂ ਨੇ, ਕਿਸੇ ਨੇ ਕੁਝ ਹੋਊਗਾ ਕੁਝ ਵੀ, ਜਾਂ ਜੇ ਸਾਡੇ ਕਿਸੇ ਨੇ ਕੀਤਾ, ਜੇ ਇਹਨਾਂ ਕੋਲ ਕੋਈ ਵੀਡੀਓ ਹੈਗੀ ਤੇ ਸਾਨੂੰ ਦਿਖਾ ਦੇਣ ਉਹ ਵੀ ਭਾਈ ਅਸੀਂ ਕੀਤਾ।
ਜੀ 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 ਜੀ। ਜਿਹੜਾ ਤੁਸੀਂ ਮਹਾਰਾਜ ਦਾ ਕਹਿ ਰਹੇ ਆ ਕਿ ਮਹਾਰਾਜ ਦਾ ਜਿਹੜੀ ਤੁਸੀਂ ਪਾਠ ਸਹਿਜ ਪਾਠ ਦੀ ਗੱਲ ਕਰਦੇ, ਸ਼ੁਰੂਆਤ ਹੋ ਗਈ ਸੀ?
ਹਾਂਜੀ, ਉਹਦਾ ਅਸੀਂ ਸਪੀਕਰ 'ਤੇ ਲੋਸ ਨਹੀਂ ਕੀਤਾ ਸੀਗਾ, ਅਸੀਂ ਵੈਸੇ ਅਰਦਾਸ ਕਰ ਲਈ ਸੀ ਉੱਦਾਂ।
ਜੀ।
ਪਾਠੀ ਸਾਹਿਬ ਆਏ ਹੋਏ ਸੀ ਧਰਮਪਾਲ ਜੀ, ਤੇ ਉਹਨਾਂ ਨੇ ਅਰਦਾਸ ਬੇਨਤੀ ਕਰ ਦਿੱਤੀ।
ਜੀ। ਵੀ ਬਿਨਾਂ ਦੱਸੇ ਪੁੱਛੇ ਜਿਹੜਾ ਆ।
ਹਾਂ, ਬਸ ਜੀ। ਸ਼ਾਮੀ ਸਾਡਾ ਇੱਕ ਨੌਜਵਾਨ ਆ ਲਵਪ੍ਰੀਤ, ਉਹ ਕਰਕੇ ਗਿਆ ਵਾ ਰਹਿਰਾਸ ਦਾ ਪਾਠ।
ਜੀ। ਜੀ।
ਉਦੋਂ ਇਕੱਠੇ ਕਰਦੇ ਸੀ, ਇਹਨਾਂ ਦਾ ਵੀ ਪਾਠੀ ਸਾਹਿਬ ਬੈਠੇ ਸੀਗੇ ਤੇ ਉਹ ਵੀ ਬੈਠੇ ਸੀ।
ਜੀ।
ਸਪੀਕਰ ਦੇ ਵਿੱਚ ਜ਼ਰੂਰ ਬੋਲਿਆ ਵਾ ਮੁੰਡਾ ਵੀ ਲਾਗੇ ਇਹ ਕਰਦੇ ਸੀ ਤੇ ਨਾਲ ਸਪੀਕਰ 'ਚ ਉਹ ਬੋਲਦਾ ਸੀਗਾ।
ਜੀ। ਜੀ।
ਹਾਂਜੀ, ਉਸ ਤੋਂ ਬਾਅਦ ਅਸੀਂ ਚਲੇ ਗਏ, ਸਾਰੇ ਸਫਾਈਆਂ ਕਰਕੇ ਤੇ ਚਲੇ ਗਏ ਅਸੀਂ ਘਰ ਚਲੇ ਗਏ। ਸਵੇਰੇ ਅਸੀਂ ਆਣ ਕੇ ਦੇਖਿਆ ਜੀ ਪਾਲਕੀ ਸਾਹਿਬ ਉਹ ਸਾਈਡ ਤੇ ਰੱਖੀ ਹੋਈ ਆ ਤੇ ਮਹਾਰਾਜ ਦੇ ਸਰੂਪ ਜੋ ਅੰਗ ਆ ਉਹ ਉੱਪਰ ਲਿਜਾ ਕੇ ਸੱਚਖੰਡ 'ਚ ਜਿੰਦਾ ਲਾਇਆ।
ਜੀ। ਜੀ।
ਹਾਂਜੀ।
ਤੇ ਤੋਂ ਤੋਂ ਤੁਹਾਡੀ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ? ਤੁਸੀਂ ਪ੍ਰਸ਼ਾਸਨ ਨੂੰ ਫੋਨ ਕਾਲ ਕੀਤਾ ਜਾਂ ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਪਹੁੰਚੇ?
ਹਾਂਜੀ, ਪਹਿਲਾਂ ਜਿਹੜੇ ਨਾਈਟ ਡਿਊਟੀ ਵਾਲੇ ਸੀ, ਅਸੀਂ ਉਹਨਾਂ ਨੂੰ ਦੱਸਿਆ ਵੀ ਤੁਸੀਂ ਆਪਦੇ ਸੀਨੀਅਰਾਂ ਨੂੰ ਦੱਸ ਦਿਓ ਜਿੱਦਾਂ ਵੀ ਆ ਵੀ ਆਹ ਗੱਲ ਆ।
ਜੀ।
ਅਸੀਂ ਕੋਈ ਉਹ ਨਹੀਂ ਕਰਨ ਲੱਗੇ ਸੀ ਮਾਹੌਲ ਇੱਦਾਂ ਖਰਾਬ ਹੋਵੇ ਜਾਂ ਕਿੱਦਾਂ, ਜ਼ਿਆਦਾ ਗੱਲ ਵਧਾਉਣ ਦੀ ਫਾਇਦਾ ਨਹੀਂ ਆ ਕੋਈ ਵੀ।
ਜੀ। ਜੀ।
ਅਸੀਂ ਉਹਨਾਂ ਦੇ ਧਿਆਨ 'ਚ ਲਿਆਂਦਾ ਵੀ ਕੱਲ੍ਹ ਨੂੰ ਇਹ ਨਾ ਕਹਿਣ ਵੀ ਸਾਨੂੰ ਤੁਸੀਂ ਪਹਿਲਾਂ ਦੱਸਿਆ ਨਹੀਂ ਜਾਂ ਕਿੱਦਾਂ।
ਜੀ।
ਅਸੀਂ ਉਹਨਾਂ ਦੇ ਧਿਆਨ ਦੇ ਵਿੱਚ ਲਿਆ ਕੇ ਫਿਰ ਅਸੀਂ ਆਹ ਸਾਰੀ ਸੰਗਤ ਨੂੰ ਬੁਲਾਇਆ। ਸਾਰੀ ਸੰਗਤ ਉੱਦਾਂ ਵੀ ਆਉਣਾ ਸੀ, ਅੱਜ ਸੰਗਰਾਂਦ ਦੇ ਤੇ ਇਕੱਠੇ ਹੋਣਾ ਹੀ ਸੀਗਾ ਸਾਰਿਆਂ ਨੇ।
ਜੀ ਜੀ ਜੀ।
ਤੇ
ਤੇ ਪ੍ਰਸ਼ਾਸਨ ਨੇ ਕੀ ਵਿਸ਼ਵਾਸ ਦਵਾਇਆ, ਪ੍ਰਸ਼ਾਸਨ ਨੇ ਮੌਕਾ ਦੇ ਕੇ ਕੀ ਕਿਹਾ?
ਪ੍ਰਸ਼ਾਸਨ ਕਹਿੰਦੇ ਵੀ ਉਹਨਾਂ ਨੂੰ ਬੁਲਾਇਆ ਵਾ, ਜਿੱਦਾਂ ਅਸੀਂ ਇੱਥੇ ਕਮੇਟੀ ਮੈਂਬਰ ਵੀ ਇਹਨਾਂ ਦੇ ਆਏ ਸੀਗੇ, ਉਹ ਕਹਿੰਦੇ ਸਾਨੂੰ ਪਤਾ ਨਹੀਂਗਾ ਵੀ ਕਿਹਨਾਂ ਨੇ ਇਹ ਮੰਨ ਕੇ ਇਹ ਕੀਤੀ ਆ, ਇਹਨਾਂ ਰੱਖਿਆ ਮਹਾਰਾਜ ਦਾ ਉੱਥੇ ਉੱਪਰ ਪ੍ਰਕਾਸ਼ ਕਿਹਨੇ ਕੀਤਾ, ਥੱਲੇ ਅ, ਪਾਲਕੀ ਸਾਹਿਬ ਰੱਖਿਆ, ਸਾਨੂੰ ਪਤਾ ਨਹੀਂ ਇਸ ਚੀਜ਼ ਦਾ।
ਜੀ।
ਅਸੀਂ ਉਹਨਾਂ ਨੂੰ ਬੁਲਾਇਆ ਸੀ, ਚਾਰ ਮੈਂਬਰ ਆਏ।
ਜੀ। ਨਹੀਂ, ਇਹ ਤੁਸੀਂ ਕਿਸੇ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਜਿਹੜਾ ਇਹ ਤੁਹਾਡੇ ਪਿੰਡ ਦਾ ਮਸਲਾ ਆ ਪਹਿਲਾਂ ਵੀ ਵਰਲਡ ਵਾਈਡ ਸਾਰੇ ਸਮਾਜ ਨੂੰ ਪਤਾ ਵਾ, ਪਰ ਕੀ ਇਸ ਵਾਰ ਪ੍ਰਗਟ ਦਿਵਸ ਇਕੱਠਿਆਂ ਨਹੀਂ ਮਨਾਇਆ ਗਿਆ? ਕੀ ਏਕਤਾ ਕਰਨ ਦਾ ਜਿਹੜਾ ਤੁਹਾਡੇ ਵੱਲੋਂ ਪ੍ਰਯਾਸ ਨਹੀਂ ਕੀਤਾ ਗਿਆ?
ਬਹੁਤ ਕੀਤਾ ਜੀ, ਬਹੁਤ ਕੀਤਾ ਸਾਰਾ। ਅਸੀਂ ਮੀਟਿੰਗਾਂ ਵੀ ਕੀਤੀਆਂ, ਇੱਥੇ ਬੁਲਾਇਆ ਵੀ ਮੈਂ, ਪੰਜ ਸੱਤ ਬੰਦੇ ਇਹਨਾਂ ਦੇ ਵੀ ਆਏ ਆ, ਜਿਹੜੇ ਮੈਂਬਰ ਸਾਡੇ ਨਾਲ ਸੀਗੇ ਪੰਜ, ਉਹਨਾਂ ਨੂੰ ਵੀ ਬੁਲਾਇਆ।
ਜੀ। ਜੀ।
ਫਿਰ ਅਸੀਂ ਇੱਕ ਇਹਨਾਂ ਦਾ ਹੋਰ ਵੀ ਸਾਥੀ ਆਏ, ਉਹਨਾਂ ਦੇ ਘਰ ਵੀ ਗਏ, ਦੋ ਤਿੰਨ ਬੰਦੇ ਅਸੀਂ ਵੀ ਗਏ ਨਾਲ।
ਜੀ।
ਤੇ ਇਕੱਠੇ ਕਰਨ ਦਾ ਬਹੁਤ ਕੋਸ਼ਿਸ਼ ਕੀਤੀ ਵੀ ਆਪਾਂ ਇੱਕ ਵੱਡੇ ਲੈਵਲ ਤੇ, ਵੱਡੇ ਪੱਧਰ ਤੇ ਭਾਈਚਾਰਾ ਇਕੱਠਾ ਹੋ ਕੇ ਮਨਾਈਏ ਆਪਾਂ ਇਸ ਢੰਗ ਤਰੀਕੇ ਨਾਲ, ਵਧੀਆ ਤਰੀਕੇ ਦੇ ਨਾਲ।
ਜੀ।
ਪਰ
ਤੁਹਾਡਾ ਕੀ ਤੁਹਾਨੂੰ ਕੀ ਲੱਗਦਾ ਕਿ ਗਗਨ ਹੀ ਕੰਪਰੋਮਾਈਜ਼ ਨਹੀਂ ਕਰ ਰਿਹਾ ਜਾਂ ਕੋਈ ਦੂਸਰੀ ਧਿਰ ਤੁਹਾਡੇ ਨਾਲ ਕੰਪਰੋਮਾਈਜ਼ ਕਰਨਾ ਨਹੀਂ ਚਾਹੁੰਦੀ?
ਨਹੀਂ, ਪਤਾ ਨਹੀਂ ਹੁਣ ਕਿੱਦਾਂ, ਬਾਕੀ ਸਲਾਹ ਤਾਂ ਇਹਨਾਂ ਦੀ ਸਾਰਿਆਂ ਦੀ ਇਕੱਠੀ ਹੋਣੀ ਚਾਹੀਦੀ ਹੈ। ਮੰਨ ਲਓ ਜਿੱਦਾਂ ਸਾਡੀ ਪੰਜ ਮੈਂਬਰਾਂ ਦੀ ਤੇ ਪੰਜ ਉਹਨਾਂ ਦੇ ਆ, ਇਹ ਜ਼ਿਆਦਾ ਸਲ
ਜ- ਜਦੋਂ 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 ਪ੍ਰਸ਼ਾਸਨ ਨੇ ਛੇਵੇਂ ਮਹੀਨੇ ਦਸ ਮੈਂਬਰ ਤੁਹਾਡੀ ਕਮੇਟੀ ਬਣਾ ਦਿੱਤੀ ਸੀ ਕਿ ਪੰਜ ਮੈਂਬਰ ਤੁਹਾਡੇ ਤੇ ਪੰਜ ਮੈਂਬਰ ਦੂਸਰੀ ਧਿਰ ਦੇ, ਕੀ ਉਹ ਜਿਹੜੇ ਦਸ ਮੈਂਬਰ ਹਾਲੇ ਵੀ ਇਕੱਠੇ ਹੋ ਕੇ ਕੰਮ ਕਰ ਰਹੇ ਕਿ ਨਹੀਂ ਕਰ ਰਹੇ?
ਨਹੀਂ ਕਰ ਰਹੀ ਬਿਲਕੁਲ। ਮੈਂ ਬੜੇ ਮੈਸੇਜ ਵੀ ਕਰਦੇ ਰਹੇ ਅਸੀਂ, ਗਰੁੱਪ ਵੀ ਬਣਾਇਆ ਹੈ, ਉਹਦੇ 'ਚ ਵੀ ਕੀਤੇ ਆ, ਬੁਲਾਉਂਦੇ ਵੀ ਰਹੇ ਇੱਥੇ ਗੁਰੂ ਘਰ, ਇੱਕ ਦੋ ਵਾਰੀ ਸਾਡੇ ਕੋਲ ਆਏ ਆ, ਉਸ ਤੋਂ ਬਾਅਦ ਨਹੀਂ ਆਏ ਉਹ।
ਜੀ। ਜੀ।
ਹਾਂਜੀ, ਕਾਫੀ ਵਾਰ ਮੈਂ ਸੁਨੇਹੇ ਵੀ ਦਿੱਤੇ ਆ, ਉਹਨਾਂ ਦੇ ਘਰ ਵੀ ਗਏ ਆ, ਪਰ ਨਹੀਂ ਆਏ ਜੀ ਅੱਗੇ।
ਤੇ ਹੁਣ ਹੁਣ ਜਿਹੜੀ ਤੁਸੀਂ ਬੇਅਦਬੀ ਦੀ ਗੱਲ ਕਰ ਰਹੇ ਕਿ ਤੁਹਾਨੂੰ ਦੱਸੇ ਪੁੱਛੇ ਬਿਨਾਂ ਜਾਂ ਫਿਰ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਉੱਪਰ ਕਰ ਦਿੱਤਾ ਗਿਆ, ਇਹ- ਇਸ ਮਾਮਲੇ ਨੂੰ ਪ੍ਰਸ਼ਾਸਨ ਨੇ ਤੁਹਾਨੂੰ ਕੀ ਵਿਸ਼ਵਾਸ ਦਵਾਇਆ?
ਹਾਂਜੀ। ਇਹਨਾਂ ਨੇ ਵਿਸ਼ਵਾਸ ਇਹ ਦਵਾਇਆ ਵੀ ਉਹਨਾਂ ਨੂੰ ਦੂਜੀ ਧਿਰ ਨੂੰ ਬੁਲਾ ਕੇ ਤੇ ਫਿਰ ਤੁਹਾਨੂੰ ਵੀ ਪੰਜ ਮੈਂਬਰ ਤੋਂ ਉਹਨਾਂ ਦੇ ਵੀ ਬੁਲਾ ਕੇ ਫਿਰ ਤੁਹਾਡਾ ਜਿੱਦਾਂ ਵੀ ਹੁੰਦਾ ਉਹ ਕਰਾਂਗੇ।
ਜੀ। ਕਦੋਂ ਦਾ ਸਮਾਂ ਪ੍ਰਸ਼ਾਸਨ ਨੇ ਦਿੱਤਾ?
ਇਹ ਅੱਜ ਦੋ ਵਜੇ ਦਾ ਕਿਹਾ ਸੀਗਾ ਜੀ ਇਹਨਾਂ ਨੇ।
ਜੀ।
ਹਾਂਜੀ।
ਸੋ ਸਤਿਕਾਰਯੋਗ ਸਾਥੀਓ, ਸੋ ਮਹਾਰਾਜ ਜੀ ਦਾ ਪ੍ਰਕਾਸ਼ ਦੀ ਗੱਲ ਵੀ ਚੱਲਦੀ ਆ ਤੇ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਸੀਗਾ ਉਹ ਉਸ ਦੀ ਗੱਲ ਕਰਦੇ ਆ ਕਿ ਬਾਣੀ ਦਾ ਪ੍ਰਕਾਸ਼ ਚੱਲ ਰਿਹਾ ਸੀ, ਦੋ ਪ੍ਰਕਾਸ਼ ਚੱਲ ਰਿਹਾ ਸੀ, ਇੱਕ ਸਾਈਡ ਤੇ ਰਮਾਇਣ ਸਾਹਿਬ ਦਾ ਸੀ ਤੇ ਇੱਕ ਸਾਈਡ ਤੇ ਗਿਆਨ ਪ੍ਰਕਾਸ਼ ਜੀ ਦਾ। ਸੋ ਮਾਮਲਾ ਜਿਹੜਾ ਦੇਖਣ ਨੂੰ ਮਿਲ ਰਿਹਾ ਕਿ ਅ, ਬਿਨਾਂ ਦੱਸੇ ਪੁੱਛੇ ਮਹਾਰਾਜ ਦੀ ਹਜ਼ੂਰੀ ਅ, ਚੋਂ ਮਹਾਰਾਜ ਜੀ ਦਾ ਜਿਹੜਾ ਦਾਬਿਆ ਉੱਪਰ ਰੱਖ ਦਿੱਤਾ ਗਿਆ। ਸੋ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਸਾਨੂੰ ਕੋਈ ਇਤਲਾਹ ਨਹੀਂ ਕੀਤੀ ਗਈ, ਸਾਡੇ ਵੱਲੋਂ ਸਹਿਜ ਪਾਠ ਆਰੰਭ ਕੀਤੇ ਗਏ ਸੀ ਔਰ ਪ੍ਰਸ਼ਾਸਨ ਦੇ ਅਧਿਕਾਰੀ ਵੀ ਇੱਥੇ ਸੀ ਔਰ ਕੈਮਰੇ ਵੀ ਲੱਗੇ ਆ। ਜੇ ਗੱਲ ਗੱਲ ਕਰਦੇ ਆ ਤੇ ਸਰਕਾਰੀ ਕੈਮਰੇ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਪਾਸੇ ਅ, ਪੂਰੇ ਅ, ਪੂਰੇ ਮੰਦਿਰ ਦੇ ਵਿੱਚ ਜਿਹੜੀ ਆ ਫੁੱਲ ਕਵਰੇਜ ਆ, ਪ੍ਰਸ਼ਾਸਨ ਦੇ ਦੋ ਅਧਿਕਾਰੀ ਵੀ ਜਿਹੜਾ ਬਾਹਰ ਬੈਠੇ ਨੇ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸੋ ਭਾਜੀ, ਅ, ਜਿਹੜਾ ਤੁਹਾਡੇ ਵੱਲੋਂ ਅ, ਇਤਰਾਜ਼ ਜਤਾਇਆ ਜਾ ਰਿਹਾ ਕਿ ਪਾਵਨ ਪ੍ਰਗਟ ਦਿਵਸ ਅਸੀਂ ਬੜੀ ਸ਼ਰਧਾ ਦੇ ਨਾਲ ਮਨਾਇਆ, ਪਰ ਤੁਹਾਡੇ ਪਿੰਡ ਦੇ ਵਿੱਚ ਫਿਰ ਤੋਂ ਜਿਹੜੀ ਆ ਭਗਵਾਨ ਵਾਲਮੀਕੀ ਮਹਾਰਾਜ ਦੇ ਪਾਵਨ ਗ੍ਰੰਥ ਦੀ ਬੇਅਦਬੀ ਕੀਤੀ ਗਈ, ਕੀ ਮਾਮਲਾ ਸਾਰਾ ਜ਼ਰੂਰ ਦੱਸਿਓ।
ਸਰ, ਮਾਮਲਾ ਇਹ ਆ ਜੀ, ਇੱਥੇ ਜੋ ਦੋ ਪ੍ਰਕਾਸ਼ ਹੋਇਆ ਜੀ, ਇੱਕ ਗਿਆਨ ਪ੍ਰਕਾਸ਼ ਅਸੀਂ ਦੂਸਰਾ ਸੀਗਾ ਜੀ ਰਮਾਇਣ ਰਮਾਇਣ ਸਾਹਿਬ ਦਾ।
ਅੱਛਾ ਜੀ। ਜੀ।
ਤੇ ਭੋਗ ਪਿਆ ਜੀ ਕੱਲ੍ਹ।
ਜੀ।
ਭੋਗ ਪੈਣ ਤੋਂ ਬਾਅਦ ਆਪਣੇ ਅਸੀਂ ਸਹਿਜ ਪਾਠ ਆਰੰਭ ਕਰ ਦਿੱਤਾ ਜੀ।
ਜੀ।
ਉਸ ਤੋਂ ਬਾਅਦ ਬੱਚੇ ਚਲ ਗਏ ਕੀਰਤਨ ਕਰਕੇ ਸ਼ਾਮ ਨੂੰ ਜੀ, ਟਾਈਮ ਸੱਤ ਕੁ ਅੱਠ ਵਜੇ ਦਾ ਜੀ, ਅੱਠ ਵਜੇ।
ਜੀ।
ਅੱਠ ਵਜੇ ਜੀ। ਤੇ ਜਦੋਂ ਸਵੇਰੇ ਆਏ ਆ ਜੀ, ਅੱਜ ਸੰਗਰਾਂਦ ਸੀਗੀ ਜੀ, ਸਵੇਰੇ ਆ ਕੇ ਦੇਖਿਆ ਪਾਲਕੀ ਸਾਹਿਬ ਬਹੁਤ ਪਿਆ ਜੀ ਤੇ ਮਹਾਰਾਜ ਦੀ ਸਵਾਰੀ ਉਹ ਉੱਪਰ ਸੱਚਖੰਡ 'ਚ ਰਹਿੰਦੀ ਜੀ, ਜਿੰਦੇ ਲਾਤੇ ਜੀ।
ਜੀ। ਜੀ। ਜੀ। ਜੀ।
ਪਰ ਇਹ ਨਹੀਂ ਪਤਾ ਕਿਹਦੇ ਵੱਲੋਂ ਸ਼ਰਾਰਤ ਕੀਤੀ, ਮੈਂ ਸ਼ਰਾਰਤ ਕਹੂੰਗਾ ਜੀ ਇਹਨੂੰ।
ਜੀ।
ਫੇਰ ਪਿੰਡ ਦਾ ਮਾਹੌਲ ਫੇਰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਜੀ।
ਜੀ, ਜਿਵੇਂ ਜਿਵੇਂ ਤੁਸੀਂ ਤੁਹਾਡਾ ਕਹਿਣਾ ਹੈ ਕਿ ਪਾਲਕੀ ਸਾਹਿਬ ਹੁਣ ਤਾਂ ਇੱਥੇ ਮੌਜੂਦਾ ਸਮੇਂ ਦੇ ਵਿੱਚ ਪਾਲਕੀ ਸਾਹਿਬ ਇੱਕ ਆ, ਤੁਹਾਡੇ ਤੋਂ ਕੀ ਪ੍ਰੂਫ ਹੈ ਕਿ ਇੱਥੇ ਪਾਲਕੀ ਸਾਹਿਬ ਦੋ ਸੀ ਜਾਂ ਦੋ ਗ੍ਰੰਥਾਂ ਦਾ ਪ੍ਰਕਾਸ਼ ਸੀ?
ਅਖੰਡ ਪਾਠ ਸਾਹਿਬ ਸ਼ੁਰੂ ਕਰਨ ਤੋਂ ਪਹਿਲਾਂ ਇਹਦੀ ਦੋ ਪ੍ਰਕਾਸ਼ ਕੀਤੇ ਸੀਗੇ।
ਜੀ।
ਗੁਰੂ ਗਿਆਨਨਾਥ ਪ੍ਰਕਾਸ਼ ਪਹਿਲਾਂ ਸੀਗਾ ਜੀ, ਉਸ ਤੋਂ ਬਾਅਦ ਰਮਾਇਣ ਸਾਹਿਬ ਦੇ ਅਖੰਡ ਪਾਠ ਸ਼ੁਰੂ ਕੀਤੇ ਸੀਗੇ।
ਹਾਂਜੀ। ਜੀ।
ਉਹਦੀ ਲਾਈਵ ਦੇ ਵਿੱਚ ਵੀ ਕਿ ਸਾਡੇ ਕੋਲ ਬਕਾਇਦਾ ਫੋਟੋ ਵੀ ਹੈਗੀ ਹੈ ਜੀ, ਦੇਖੋ।
ਜੀ।
ਅੱਛਾ ਜੀ, ਦੋ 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 ਪਾਵਨ ਗ੍ਰੰਥਾਂ ਦਾ ਪ੍ਰਕਾਸ਼ ਸੀਗਾ।
ਦੋ ਪਾਵਨ ਗ੍ਰੰਥ ਦਾ ਪ੍ਰਕਾਸ਼ ਸੀ। ਹਾਂਜੀ,
ਤੇ ਜਿਵੇਂ ਤੁਸੀਂ ਗੱਲ ਕਰਦੇ ਹੋ ਕਿ ਬਿਨਾਂ ਦੱਸੇ ਪੁੱਛੇ ਜਿਹੜਾ ਪ੍ਰਕਾਸ਼ ਗ੍ਰੰਥ ਦਾ ਹਟਾ ਦਿੱਤਾ ਗਿਆ, ਸਹਿਜ ਪਾਠ ਆਰੰਭ ਸੀ ਤੁਹਾਡੇ ਵੱਲੋਂ?
ਬਿਲਕੁਲ ਜੀ। ਸਹਿਜ ਪਾਠ ਆਰੰਭ ਕੀਤੇ ਸੀ। ਅਖੰਡ ਪਾਠ ਸਾਹਿਬ ਦੇ ਭੋਗ ਪੈਣ ਤੋਂ ਬਾਅਦ ਸਹਿਜ ਪਾਠ ਦੀ ਆਰੰਭਤਾ ਕਰ ਦਿੱਤੀ ਸੀਗੀ।
ਜੀ। ਇਹ ਸ਼ਰਾਰਤ ਤੁਹਾਨੂੰ ਕੀ ਲੱਗਦਾ ਕਿਹਦੇ ਵੱਲੋਂ ਕੀਤੀ ਗਈ?
ਸ਼ਰਾਰਤ ਇਹ ਜਿਹੜੀ ਪ੍ਰਬੰਧਕ ਕਮੇਟੀ ਆ, ਜਿਹੜੀ ਕੇਸਾਂ ਨੂੰ ਲੜਦੀ ਪਈ ਆ, ਉਹਨਾਂ ਵੱਲੋਂ ਹੋ ਰਹੀ ਹੈ ਜੀ।
ਜੀ ਜੀ। ਤੇ ਜਿਵੇਂ ਤੁਸੀਂ ਦੱਸਦੇ ਹੋ ਕਿ ਇੱਥੇ ਪ੍ਰਸ਼ਾਸਨ ਨੇ ਕੈਮਰੇ ਵੀ ਲਵਾਏ ਆ ਜਾਂ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਇਹ ਕੰਮ ਹੋਇਆ?
ਬਿਲਕੁਲ ਜੀ, ਬਿਲਕੁਲ। ਪ੍ਰਸ਼ਾਸਨ ਬਾਹਰ ਖੜਾ ਸੀਗਾ, ਪਰ ਉਹ ਜਿਹੜਾ ਕੋਈ ਗੁਰਦੁਆਰੇ ਸਾਹਿਬ ਆਇਆ, ਉਹਨਾਂ ਨੇ ਦੇਖਿਆ ਕੋਈ ਮੱਥਾ ਟੇਕਣ ਆਇਆ, ਪਰ ਅੰਦਰ ਆ ਕੇ ਪਤਾ ਨਹੀਂ ਕਿਹਨੇ ਕੀ ਕਰ ਦਿੱਤਾ, ਉਹ ਤਾਂ ਸਰ ਕੈਮਰੇ ਦੱਸ ਸਕਦੇ ਆ ਜੀ।
ਜੀ। ਤੇ ਤੁਸੀਂ ਬਹਿ ਕੇ ਜਿ- ਜਿਵੇਂ ਤੁਹਾਡੀ ਜਿਹੜੀ ਦਸ ਮੈਂਬਰਾਂ ਦੀ ਕਮੇਟੀ ਬਣੀ ਆ, ਵੀ ਜਦੋਂ ਤੁਹਾਡਾ ਇੱਕ ਫੈਸਲਾ ਹੋਇਆ ਸੀ, ਤੁਸੀਂ ਬਹਿ ਕੇ ਮਸਲੇ ਨੂੰ ਨਿਬੇੜਨ ਦੀ ਕੋਸ਼ਿਸ਼ ਕੀਤੀ?
ਬਿਲਕੁਲ ਜੀ, ਅਸੀਂ ਬਹਿ ਕੇ ਨਿ- ਮਸਲੇ ਨਿਬੇੜਨ ਦੀ ਕੋਸ਼ਿਸ਼ ਕੀਤੀ ਸੀਗੀ। ਨਗਰ ਕੀਰਤਨ ਤੋਂ ਪਹਿਲਾਂ ਅਸੀਂ ਸਾਰੇ ਦਸ ਮੈਂਬਰ ਬੈਠੇ ਵੀ ਸੀਗੇ, ਆਪਾਂ ਆਪਾਂ ਰਲ ਕੇ ਪ੍ਰੋਗਰਾਮ ਕਰੀਏ।
ਜੀ।
ਉਹ ਸਾਨੂੰ ਟਾਈਮ ਤੋਂ ਟਾਈਮ ਅੱਗੇ ਦਿੰਦੇ ਗਏ।
ਜੀ। ਜੀ।
ਜਿਹੜਾ ਸੱਤ ਤਰੀਕ ਦਾ ਪ੍ਰੋਗਰਾਮ ਸੀਗਾ, ਉਸ ਬਾਰੇ ਉਹਨਾਂ ਸਾਨੂੰ ਕੁਛ ਨਹੀਂ ਦੱਸਿਆ। ਉਸ ਤੋਂ ਬਾਅਦ ਅਸੀਂ ਆਪਣੀਆਂ ਡੇਟਾਂ ਲਿਖ ਲਈਆਂ ਵੀ ਹਫ਼ਤੇ ਬਾਅਦ ਅਸੀਂ ਆਪ ਦਾ ਕਰ ਲਵਾਂਗੇ।
ਜੀ। ਜੀ।
ਤੇ ਇਸ ਤੋਂ ਬਾਅਦ ਅਸੀਂ ਅਖੰਡ ਪਾਠ ਸ਼ੁਰੂ ਕੀਤੇ। ਆਰੰਭ ਹੋਣ ਤੋਂ ਬਾਅਦ ਭੋਗ ਪੈ ਗਿਆ। ਭੋਗ ਤੋਂ ਬਾਅਦ ਸਹਿਜ ਪਾਠ ਦੀ ਆਰੰਭਤਾ ਕਰ ਦਿੱਤੀ।
ਜੀ। ਜੀ।
ਠੀਕ ਆ, ਮੁੰਡੇ ਲੱਪ ਪਿੰਡ ਤੋਂ ਮੁੰਡਾ ਲਵਪ੍ਰੀਤ ਆ ਜੀ, ਉਹਨੇ ਆ ਕੇ ਪਾਠ ਵੀ ਕੀਤਾ, ਰਹਿਰਾਸ ਵੀ ਕੀਤਾ। ਸਵੇਰੇ ਆਪਣਾ ਜਿਹੜਾ ਪਾਠੀ ਸਿੰਘ ਸੀਗੇ ਜੀ, ਉਹਨੇ ਆਉਣਾ ਸੀਗਾ, ਆਪਣਾ ਸੰਗਰਾਂਦ ਦਾ ਭੋਗ ਪਾਉਣਾ ਸੀਗਾ।
ਜੀ। ਜੀ। ਜੀ।
ਜਦੋਂ ਆ ਕੇ ਉਹਨਾਂ ਨੇ ਦੇਖਿਆ ਚਾਰ ਵਜੇ ਤੇ ਇੱਥੇ ਆਪਣੀ ਪਾਲਕੀ ਸਾਹਿਬ ਤੇ ਗੁਰੂ ਆਪਣਾ ਰਮਾਇਣ ਸਾਹਿਬ ਮੌਜੂਦ ਨਹੀਂ ਸੀਗੇ।
ਜੀ।
ਪਾਲਕੀ ਪਾਲਕੀ ਸਾਹਿਬ ਉਹ ਪਈ ਸੀਗੀ ਤੇ ਜਿਹੜਾ ਗੁਰੂ ਆਪਣਾ ਰਮਾਇਣ ਸਾਹਿਬ ਦਾ ਸੀਗਾ ਪ੍ਰਕਾਸ਼ ਸੀਗਾ ਜੀ, ਉੱਪਰ ਪਿਆ ਸੀਗਾ।
ਜੀ। ਜੀ।
ਉੱਪਰ ਪੈਣ ਤੋਂ ਬਾਅਦ ਉੱਤੇ ਲੋਕ ਲਾ ਦਿੱਤਾ ਗਿਆ ਜੀ।
ਜੀ। ਤੇ ਤੋਂ ਜਿਵੇਂ ਤੁਸੀਂ ਕਹਿ ਰਹੇ ਕਿ ਜਿਹੜੀ ਦੂਸਰੀ ਧਿਰ ਆ, ਜਾਂ ਫਿਰ ਜਿਵੇਂ ਤੁਸੀਂ ਕਹਿ ਰਹੇ ਕਿ ਜਿਹੜੀ ਧਿਰ ਕੇਸ ਲੜ ਰਹੀ ਆ ਉਹਨਾਂ ਵੱਲੋਂ ਇਹ ਕੀਤਾ ਗਿਆ, ਕੀ ਤੁਹਾਡੇ ਵੱਲੋਂ ਦੱਸਿਆ ਨਹੀਂ ਗਿਆ ਸੀ, ਅਨਾਉਂਸ ਨਹੀਂ ਕੀਤਾ ਗਿਆ ਸੀ ਕਿ ਸਹਿਜ ਪਾਠ ਆਰੰਭ ਆ?
ਅਸੀਂ ਜਦੋਂ ਆਰੰਭ ਆਪਣੇ ਅਖੰਡ ਪਾਠ ਦਾ ਭੋਗ ਪਿਆ, ਉਸ ਤੋਂ ਬਾਅਦ ਮਾਈਕ ਤੋਂ ਬਿਨਾਂ ਹੀ ਪਾਠੀ ਸਾਹਿਬ ਨੇ ਬੋਲ ਦਿੱਤਾ ਸੀਗਾ ਜੀ।
ਜੀ।
ਹਾਂਜੀ, ਸੰਗਤ ਦੇ ਵਿੱਚ ਬੋਲ ਦਿੱਤਾ ਸੀਗਾ, ਜੋ ਅਰਦਾਸ ਕਰਦੇ ਸੀ, ਅਰਦਾਸ ਕਰਕੇ ਬੋਲ ਦਿੱਤਾ ਸੀ ਉਹਨਾਂ ਨੇ।
ਸੰਗਤ ਦੇ ਵਿੱਚ ਜਿਹੜਾ ਪਰ ਜੀ
ਸਪੀਕਰ ਚ ਅਨਾਉਂਸ ਨਹੀਂ ਕੀਤਾ ਸੀ।
ਸਪੀਕਰ ਚ ਲਾਊਸ ਨਹੀਂ ਸੀ ਕੀਤਾ।
ਮਹਾਰਵੈਨ ਦਾ ਤਾਂ ਪ੍ਰਕਾਸ਼ ਕੀਤਾ ਜੀ, ਤੇ ਆਪਣੇ ਗਿਆਨ ਆਸਮ ਆਪਣੇ ਗਿਆਨ ਪ੍ਰਕਾਸ਼ ਤੋਂ ਜੀ ਇਹਨਾਂ ਨੇ ਇਕਤਾਲੀ ਰੱਖੇ ਹੋਏ ਆ ਜੀ ਸਹਿਜ ਪਾਠ, ਉਹ ਵੀ ਇੱਕੀ ਦਿਨ ਬਾਅਦ ਭੋਗ ਪਾਉਣਾ ਜੀ।
ਗਿਆਨ ਪ੍ਰਕਾਸ਼ ਜੀ।
ਇੱਕੀ ਦਿਨਾਂ ਨੂੰ ਤੁਸੀਂ ਪਲੱਸ ਕਰ ਲਓ ਕਿੰਨੇ ਦਿਨ ਬਣਦੇ ਆ ਜੀ। ਕੱਲ੍ਹ ਨੂੰ ਕੋਈ ਇੱਥੇ ਹਵੀ ਨਵੀ ਹੁੰਦੀ ਨਾ ਹੋਵੇ, ਕਿਸੇ ਦੇ ਮਰਗ ਹੋ ਜਾਂਦੀ ਆ, ਕੋਈ ਆਨੰਦ ਕਾਰਜ ਵਾਸਤੇ ਆ ਜਾਂਦਾ, ਕਿਸੇ ਨੇ ਸੁ- ਸੁਖਮਨੀ ਸਾਹਿਬ ਦਾ ਪਾਠ ਕਰਾਉਣਾ, ਕਿੱਦਾਂ ਐਡਜਸਟ ਕਰਾਂਗੇ ਆਪਾਂ?
ਜੀ।
ਹਾਂਜੀ, ਤਾਂ ਕਰਕੇ ਪ੍ਰਕਾਸ਼ ਕੀਤਾ ਸੀਗਾ ਜੀ।
ਜਿਵੇਂ ਜਿਵੇਂ ਅੱਜ ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜਾ ਮਾਮਲਾ ਸਾਰਾ ਹੋਇਆ ਕਿ ਅ, ਮਹਾਰਾਜ ਜੀ ਦੀ ਹਜ਼ੂਰੀ ਨੂੰ ਹਟਾ ਦਿੱਤਾ ਗਿਆ, ਕੀ ਇਸ ਮਸਲੇ ਨੂੰ ਤੁਸੀਂ ਬਹਿ ਕੇ ਨ- ਸੁਲਝਾਉਣ ਦੀ ਕੋਸ਼ਿਸ਼ ਕੀਤੀ?
ਅਸੀਂ ਬਿਲਕੁਲ ਕੀਤੀ ਸੀਗੀ। ਇੱਥੇ ਕਮੇ ਪ੍ਰਸ਼ਾਸਨ ਦੇ ਅਧਿਕਾਰੀ ਆਏ ਸੀਗੇ, ਕਮੇਟੀ ਮੈਂਬਰ ਪੰਜ ਸਾਡੇ ਬੈਠੇ ਸੀਗੇ, ਚਾਰ ਉਹਨਾਂ ਦੇ ਬੈਠੇ ਸੀਗੇ, ਬਟ ਉਹ ਵਿੱਚੋਂ ਉੱਠ ਕੇ ਚਲ ਗਏ ਜੀ।
ਪ੍ਰਸ਼ਾਸਨ ਦੇ ਅਧਿਕਾਰੀ ਆਏ ਸੀ? ਕੌ- ਕੌਣ ਚਲਾ ਗਿਆ ਜੀ?
ਆਪਣੇ ਜਿਹੜੇ ਮੌਜੂਦਾ ਕਮੇਟੀ ਮੈਂਬਰ ਸੀਗੇ,
ਜੀ,
ਹਾਂਜੀ
ਸੇਵਾਦਾਰ ਕਮੇਟੀ।
ਉਹ ਉੱਠ ਕੇ ਚਲੇ ਗਏ, ਉਹਨਾਂ ਨੇ ਗੱਲ ਨਹੀਂ ਸੁਣੀ?
ਹਾਂਜੀ, ਗੱਲ ਨਹੀਂ ਸੁਣੀ।
ਗੱਲ ਨਹੀਂ ਸੁਣੀ, ਕਹਿੰਦੇ ਜੀ ਚਾਬੀਆਂ ਗਗਨ ਪ੍ਰਧਾਨ ਤੋਂ ਆ, ਉਹ ਆਉਣਗੇ ਤਾਂ ਖੁੱਲੂਗਾ ਜੀ ਸੱਚਖੰਡ ਜੀ।
ਜੀ। ਤੇ ਪ੍ਰਸ਼ਾਸਨ ਕੀ ਹੁਣ ਤੁਹਾਨੂੰ ਵਿਸ਼ਵਾਸ ਦਿਵਾ ਕੇ ਗਿਆ?
ਪ੍ਰਸ਼ਾਸਨ ਸਾਨੂੰ ਵਿਸ਼ਵਾਸ ਦਵਾ ਕੇ ਗਿਆ ਵੀ ਦੋ ਵਜੇ ਅਸੀਂ ਆਵਾਂਗੇ, ਗੱਲਬਾਤ ਕਰਾਂਗੇ, ਫਿਰ ਤੁਹਾਡਾ ਬੈਠ ਕੇ ਮਸਲਾ ਸ਼ਾਂਤ ਕਰਾਵਾਂਗੇ।
ਜੀ। ਸੋ ਸਤਿਕਾਰਯੋਗ ਸਾਥੀਓ, ਸੋ ਇਹਨਾਂ ਦਾ ਕਹਿਣਾ ਕਿ ਮਹਾਰਾਜ ਦੀ ਹਜ਼ੂਰੀ ਨੂੰ ਬਿਨਾਂ ਦੱਸੇ ਪੁੱਛੇ ਇੱਥੋਂ ਹਟਾਇਆ ਗਿਆ। ਸੋ ਦੇਖ ਸਕਦੇ ਹੋ ਕਿ ਪਿੰਡ ਨਗਰ ਦੇ ਸਾਰੇ ਜਿਹੜੇ ਆ ਅ, ਜਿਹੜੀਆਂ ਸੰਗਤਾਂ ਇਕੱਠੀਆਂ ਹੋਈਆਂ ਨੇ ਇਸ ਮਸਲੇ ਨੂੰ ਲੈ ਕੇ। ਸੋ ਬੇਨਤੀ ਹੈ, ਵੀਡੀਓ ਨੂੰ ਜਰੂਰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਦੇਖਦੇ ਹਾਂ ਕਿ ਪ੍ਰਸ਼ਾਸਨ ਅਗਲੀ ਕਾਰਵਾਈ ਕੀ ਕਰਦਾ।